ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਰਾੜ ਸਾਹਿਬ।
ਹਾਂਜੀ।
ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਛਕਾਇਆ।
ਹਾਂਜੀ।
ਅੰਮ੍ਰਿਤ ਛਕਾ ਕੇ ਪੰਜ ਕਕਾਰ ਪਹਿਨਾਏ।
ਹਾਂਜੀ।
ਇਹ ਸੁਣਿਆ ਵੀ ਇਹ ਪੰਜੇ ਕਕਾਰ ਨੇ ਜਿਹੜੇ ਮੁਕਤੀ ਦਾ ਦੁਆਰ ਨੇ।
ਹਾਂ ਜੀ, ਇਹ ਮੁਕਤੀ ਦਾ ਦੁਆਰ ਨੇ।
ਜੀ।
ਜੇ ਸਮਝ ਆ ਗਈ।
ਜੀ।
ਜੇ ਸਮਝ ਆ ਗਈ।
ਹਾਂਜੀ।
ਆਪਾਂ ਇਹਦੇ ਮਨ ਤੇ ਲਾਗੂ ਕਰਾਂਗੇ।
ਹਾਂਜੀ।
ਇਹਦੇ ਮੁਤਾਬਕ ਚੱਲਾਂਗੇ।
ਚੱਲਾਂਗੇ, ਠੀਕ ਹੈ ਜੀ।
ਫਿਰ ਇਹ ਮੁਕਤੀ ਦੇ ਦੁਆਰ ਨੇ।
ਠੀਕ ਹੈ ਜੀ, ਠੀਕ ਹੈ।
ਜੇ ਇਹਨੇ ਸਮਝ ਨਹੀਂ ਲੱਗੀ, ਕਈ ਕਹਿੰਦੇ ਨੇ ਵੀ ਇਹ ਤਾਂ ਸਿੱਖ ਦੀ ਨਿਸ਼ਾਨੀ ਹੈ, ਨਿਸ਼ਾਨੀ ਵਜੋਂ ਪਾਈ ਫਿਰਦੇ ਨੇ।
ਹਾਂਜੀ। ਅੱਛਾ ਜੀ।
ਜੇ ਇਕੱਲਾ ਨਿਸ਼ਾਨੀ ਵਜੋਂ ਪਾਈ ਫਿਰਦੇ ਨੇ, ਫਿਰ ਇਹ 'ਚ ਕੋਈ ਮੁਕਤੀ ਨਹੀਂ ਹੈ।
ਹਾਂ। ਹਾਂ, ਠੀਕ ਹੈ ਜੀ।
ਜੇ ਪਤਾ ਲੱਗ ਗਿਆ ਆਪਾਂ ਨੂੰ, ਵੀ ਮੁਕਤੀ ਦਾ ਦੁਆਰ ਨੇ, ਇਹਦੇ ਮੁਤਾਬਕ ਚੱਲਾਂਗੇ ਆਪਾਂ।
ਹਾਂਜੀ। ਚੱਲੀਏ ਆਪਾਂ, ਫਿਰ ਮੁਕਤੀ ਦਾ ਦੁਆਰ ਨੇ।
ਹਾਂ, ਤਾਂ ਫਿਰ ਰੱਬ ਦੇ ਵਿਹੜੇ ਜਾ ਕੇ ਤਾਂ ਕਰੋੜਾਂ ਮੁੱਲ ਪਊਗਾ।
ਜੀ।
ਜੇ ਆਪਾਂ ਨੂੰ ਪਤਾ ਨਹੀਂ, ਆਪਾਂ ਇਹਦੇ ਅਰਥਾਂ ਬਾਰੇ ਪਤਾ, ਇਹਦੇ ਮੁਤਾਬਕ ਚੱਲੇ ਨਹੀਂ, ਇੱਕ ਧੇਲਾ ਮੁੱਲ ਵੀ ਨਹੀਂ ਪੈਣਾ।
ਹਾਂ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਇਹ ਤਾਂ
ਧੇਲਾ ਮੁੱਲ ਵੀ ਨਹੀਂ ਪੈਣਾ।
ਠੀਕ ਹੈ ਜੀ।
ਹੁਣ ਹਰ ਇਨਸਾਨ ਨੇ, ਮਰਨ ਤੋਂ ਬਾਅਦ, ਰੱਬ ਦੇ ਵਿਹੜੇ ਜਾਣਾ ਹੈ।
ਹਾਂ। ਹਾਂਜੀ। ਠੀਕ ਹੈ ਜੀ।
ਪਰਮਾਤਮਾ ਦੇ ਵਿਹੜੇ ਜਾਣਾ ਹੈ।
ਜਾਣਾ ਜੀ, ਜਾਣਾ।
ਜਿੱਥੇ ਕਹਿੰਦੇ ਧਰਮਰਾਜ।
ਹਾਂਜੀ, ਹਾਂਜੀ।
ਉੱਥੇ ਫਿਰ ਸਾਡੇ ਲੇਖਾ,
ਲੇਖਾ ਰੱਬ ਮੰਗੇਸੀਆ ਬੈਠਾ ਠੀਕ ਹੈ ਜੀ, ਠੀਕ ਹੈ।
ਬੈਠਾ ਕੱਢ ਬਹੀ। ਫਿਰ ਰੱਬ ਨੇ ਸਾਡਾ ਕਰਮ, ਸੱਚੀ ਝੂਠ ਦਾ ਸਾਡਾ ਨਿਤਾਰਾ ਹੋਣਾ ਇੱਥੇ।
ਹੋਣਾ, ਠੀਕ ਹੈ ਜੀ। ਉਹ ਨਾ ਫੁੱਟੇ ਨਾਨਕਾ ਉੱਥੇ ਹਾਂ।
ਉਹ ਸੱਚ ਰਹੇ। ਉੱਥੇ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ।
ਹਾਂਜੀ, ਠੀਕ ਹੈ।
ਉਹ ਸੱਚ ਹੀ ਸੱਚ ਨਿਬੜੇ, ਜਿਹਨੇ ਚੁਣ ਵੱਖ ਕੱਢੇ ਜਜਮਾਲਿਆ।
ਹਾਂ, ਹਾਂ, ਠੀਕ ਹੈ ਜੀ। ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ।
ਚੁਣ ਵੱਖ ਕੱਢੇ ਜਜਮਾਲਿਆ। ਹੁਣ ਜਜਮਾਲਾ ਹੀ ਕਰਦਾ ਜੱਜਮੈਂਟ।
ਜੱਜਮੈਂਟ, ਹਾਂ, ਜੱਜ।
ਜੱਜਮੈਂਟ।
ਹਾਂਜੀ, ਹਾਂਜੀ।
ਜੱਜਮੈਂਟ ਕਰਕੇ, ਪਾਪੀ ਤੇ ਪੁੰਨ ਵਾਲੇ ਵੱਖਰੇ ਵੱਖਰੇ ਕਰ ਦਿੰਦੇ।
ਹਾਂਜੀ। ਕਰ ਦਿੰਦੇ ਨੇ, ਠੀਕ ਹੈ ਜੀ।
ਉੱਥੇ ਧਰਮਰਾਜ ਨੂੰ ਹੁਕਮ ਹੈ, ਬਸ ਸੱਚਾ ਧਰਮ ਕਮਾਏ।
ਕਮਾ, ਹਾਂ, ਵਿਚਾਰ, ਹਾਂਜੀ।
ਜੇ ਧਰਮ ਦਾ ਹੁਕਮ ਹੈ, ਉੱਥੇ ਫਰਮਾਇਸ਼ ਨਹੀਂ ਚੱਲਦੀ ਕਿਸੇ ਦੀ।
ਹਾਂਜੀ, ਹਾਂਜੀ। ਨਾ ਜੀ, ਨਾ ਜੀ, ਨਾ।
ਇੱਥੇ ਫਰਮਾਇਸ਼ ਚੱਲ ਜੂ। ਹਾਂ। ਇਹ ਸੱਚ ਹੈ ਸੱਚ, ਝੂਠ ਹੈ ਝੂਠ। ਉੱਥੇ ਨਿਤਾਰਾ ਹੋਣਾ ਇੱਥੇ। ਹਰ ਇਨਸਾਨ ਦੇ ਮਰਨ ਤੋਂ ਬਾਅਦ ਹਰ ਬੰਦੇ ਨੇ ਪਰਮਾਤਮਾ ਦੇ ਵਿਹੜੇ ਜਾਣਾ ਹੀ ਜਾਣਾ ਹੈ।
ਜਾਣਾ, ਠੀਕ ਹੈ ਜੀ, ਠੀਕ ਹੈ।
ਹੁਣ ਗੁਰੂ ਗੋਬਿੰਦ ਸਿੰਘ ਦੀ ਸੋਚ
ਜੀ।
ਵੀ ਮੈਂ ਸਿੱਖ ਦਾ ਬਣਾ ਰਿਹਾ।
ਠੀਕ ਹੈ ਜੀ, ਠੀਕ ਹੈ।
ਪਰ ਇਹਨੂੰ ਮੁਕਤੀ ਕਿਵੇਂ ਮਿਲੂਗੀ?
ਠੀਕ ਹੈ ਜੀ, ਠੀਕ ਹੈ।
ਇਹਨੂੰ ਮੁਕਤੀ ਕਿਵੇਂ ਮਿਲੂ?
ਹਾਂਜੀ, ਠੀਕ ਹੈ।
ਕਿਉਂ ਉਸ ਜ਼ਮਾਨੇ ਦੇ ਵਿੱਚ ਸਾਰੇ ਲੋਕ ਅਨਪੜ੍ਹ ਤੇ।
ਠੀਕ ਹੈ ਜੀ, ਠੀਕ ਹੈ।
ਇਹਨੂੰ ਗਿਆਨ ਨਹੀਂ ਤੀ।
ਗਿਆਨ ਨਹੀਂ ਤੀ, ਠੀਕ ਹੈ ਜੀ।
ਫਿਰ ਮੇਰੇ ਸਿੱਖ ਮੁਕਤ ਕਿਵੇਂ ਹੋਣਗੇ?
ਹੋਣਗੇ, ਠੀਕ ਹੈ ਜੀ, ਠੀਕ ਹੈ।
ਉਹਨੇ ਇਹ ਸਮਝ ਕੇ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ।
ਜੀ।
ਅੰਮ੍ਰਿਤ ਦਾ ਅਰਥ ਹੈ ਅੰਮ੍ਰਿਤ, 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 ਮਰਨ ਜੰਮਣ ਤੋਂ ਰਹਿਤ।
ਹਾਂ। ਹਾਂ। ਮਰਨ ਤੋਂ ਰਹਿਤ।
ਅੰਮ੍ਰਿਤ ਛਕਾ ਕੇ ਅਮਰ ਹੋ ਜਾਣਾ।
ਅਮਰ ਹੋ ਜਾਣਾ। ਠੀਕ ਹੈ।
ਅਮਰ ਹੋ ਜਾਣ ਦਾ ਅਰਥ ਹੈ, ਮਰਨ ਜੰਮਣ ਤੋਂ ਰਹਿਤ।
ਹਾਂ। ਰਹਿਤ, ਠੀਕ ਹੈ ਜੀ।
ਫਿਰ ਪੰਜੇ ਕਕਾਰ ਪਵਾਏ।
ਜੀ।
ਕਿਉਂ ਪਵਾਏ? ਵੀ ਮੇਰੇ ਸਿੱਖ ਇਹਨੂੰ ਸਮਝ ਕੇ ਆਪਣੇ ਮਨ ਤੇ ਲਾਗੂ ਕਰਨਗੇ।
ਹਾਂਜੀ। ਕਰਕੇ ਜਨਮ ਮਰਨ ਤੋਂ ਰਹਿਤ ਹੋ ਜਾਣਗੇ।
ਆਪਣੇ ਮਨ ਤੇ ਲਾਗੂ ਕਰਨਗੇ।
ਠੀਕ ਹੈ ਜੀ।
ਇਹਦੇ ਮੁਤਾਬਕ ਚੱਲਣਗੇ।
ਚੱਲਣਗੇ, ਠੀਕ ਹੈ ਜੀ।
ਫੇਰ ਮੇਰੇ ਸਿੱਖ ਨੇ ਸਿੱਖਾਂ ਨੂੰ ਮੁਕਤੀ ਪ੍ਰਾਪਤ ਹੋਊਗੀ।
ਠੀਕ ਹੈ ਜੀ, ਮੁਕਤੀ ਦਾ ਦੁਆਰ ਮਿਲ ਜੂ।
ਮੁਕਤੀ ਦਾ ਦੁਆਰ ਮਿਲ ਜੂ।
ਜੀ।
ਇਹਨਾਂ ਨੂੰ।
ਹਾਂਜੀ, ਹਾਂਜੀ।
ਇਹ ਮੁਕਤ ਹੋ ਜਾਣਗੇ।
ਜੀ।
ਪਰ ਸਾਡੇ ਸਿੱਖਾਂ ਨੇ ਇਹ ਪੰਜੇ ਕਕਾਰ ਸਿੱਖ ਦੀ ਨਿਸ਼ਾਨੀ ਵਜੋਂ ਹੀ
ਹਾਂਜੀ। ਨਿਸ਼ਾਨੀ ਸਮਝ ਲਈ।
ਸਮਝ ਕੇ ਪਾਈ ਫਿਰਦੇ ਨੇ।
ਠੀਕ ਹੈ ਜੀ।
ਹੈਂ?
ਹਾਂਜੀ।
ਤੇ ਹੁਣ ਸਾਡੇ ਸਿੱਖ ਦੀ ਪੰਜੇ ਕਕਾਰ ਕਿਰਪਾਨ ਹੈ।
ਜੀ।
ਇਹ ਦਇਆ ਤੇ ਧਰਮ ਦਾ ਚਿੰਨ੍ਹ ਹੈ।
ਚਿੰਨ੍ਹ, ਠੀਕ ਹੈ ਜੀ।
ਜਿਹਨੂੰ ਕਹਿੰਦੇ ਦਇਆ ਬਿਨ ਸੁੱਧ ਕਸਾਈ।
ਹਾਂਜੀ, ਹਾਂਜੀ, ਠੀਕ ਹੈ।
ਜਿਹੜੇ ਇਨਸਾਨ ਅੰਦਰ ਦਇਆ ਨਹੀਂ, ਰਹਿਮ ਨਹੀਂ, ਬਾਣੀ ਨੇ ਉਹਨੂੰ ਕਸਾਈ ਦਾ ਦਰਜਾ ਦਰਜਾ ਦਿੱਤਾ ਹੈ।
ਹਾਂਜੀ। ਹਾਂਜੀ। ਕਸਾਈਆਂ ਦਾ ਦਰਜਾ ਦਿੱਤਾ। ਠੀਕ ਹੈ ਜੀ, ਠੀਕ ਹੈ।
ਜਿਸ ਇਨਸਾਨ ਅੰਦਰ ਦਇਆ ਹੈ,
ਹਾਂਜੀ।
ਰਹਿਮ ਹੈ, ਉਹਨੂੰ ਧਰਮੀ ਬਣਨ ਦੀ ਲੋੜ ਨਹੀਂ।
ਹਾਂਜੀ, ਹਾਂਜੀ। ਹਾਂ। ਧੌਲ ਧਰਮ ਦਇਆ ਕਾ ਪੂਤ।
ਉਹ ਖੁਦੇ ਧਰਮੀ ਹੁੰਦਾ ਹੈ।
ਖੁਦ ਹੀ ਧਰਮੀ ਹੁੰਦਾ, ਠੀਕ ਹੈ ਜੀ।
ਧੌਲ ਧਰਮ ਦਇਆ ਕਾ ਪੂਤ।
ਹਾਂਜੀ, ਹਾਂਜੀ।
ਹੁਣ ਦਇਆ ਧਰਮ ਦੀ ਮਾਂ ਕੌਣ ਹੈ?
ਹਾਂ।
ਦਇਆ ਹੈ।
ਦਇਆ ਹੈ, ਠੀਕ ਹੈ ਜੀ।
ਧਰਮ ਦੀ ਮਾਂ ਦਇਆ ਹੈ।
ਹਾਂਜੀ, ਹਾਂਜੀ।
ਪਹਿਲਾਂ ਆਪਾਂ ਨੂੰ ਮੇਰਾ ਸਿੱਖ ਦਇਆਵਾਨ ਹੋਵੇ, ਮੇਰਾ ਸਿੱਖ ਧਰਮੀ ਹੋਵੇ।
ਦਇਆਵਾਨ। ਧਰਮੀ ਹੋਵੇ, ਠੀਕ ਹੈ ਜੀ।
ਕੋਈ ਵੀ ਜ਼ੁਲਮ, ਹੁਣ ਤੁਸੀਂ ਇਹ ਲਾ ਲਓ, ਗੁਰੂ ਸਾਹਿਬ ਨੇ ਇਹ ਕਿਰਪਾਨ ਦਇਆ ਤੇ ਧਰਮ ਦਾ ਚਿੰਨ੍ਹ ਬਣਾਇਆ ਸੀ।
ਜੀ। ਬਣਾਇਆ, ਠੀਕ ਹੈ ਜੀ।
ਪਰ ਸਾਡੇ ਜਿਹੜੇ ਸਿੱਖ ਲੋਕ ਨੇ, ਇਹਦੀ ਗਲਤ ਵਰਤੋਂ ਕਰ ਰਹੇ ਨੇ।
ਜੀ। ਜੀ।
ਇਹ ਜ਼ੁਲਮ ਦੀ ਰਾਖੀ ਵਾਸਤੇ ਪਵਾਇਆ, ਮਜ਼ਲੂਮਾਂ ਦੀ ਰਾਖੀ ਵਾਸਤੇ ਪਵਾਇਆ।
ਹਾਂ, ਠੀਕ ਹੈ ਜੀ, ਠੀਕ ਹੈ। ਵੀ ਜਿੱਥੇ ਕਿਤੇ ਜ਼ੁਲਮ ਹੁੰਦਾ, ਉਹਦੀ ਰਾਖੀ, ਤੁਸੀਂ ਰਾਖੀ ਕਰੋ।
ਰਾਖੀ ਕਰਨ ਵਾਸਤੇ ਪਵਾਇਆ ਇਹ।
ਠੀਕ ਹੈ ਜੀ, ਠੀਕ ਹੈ। ਕਿਸੇ ਦੇ ਜ਼ੁਲਮ ਨਾ ਹੋਣ ਦਿਓ।
ਜ਼ੁਲਮ ਨਾ ਹੋਣ ਦਿਓ ਇਹ।
ਠੀਕ ਹੈ ਜੀ।
ਜ਼ੁਲਮ ਤੋਂ ਕੋਈ ਮਜ਼ਲੂਮ ਤੇ ਜ਼ੁਲਮ ਨਹੀਂ ਹੋਣ ਦੇਣਾ।
ਠੀਕ ਹੈ ਜੀ, ਠੀਕ ਹੈ।
ਹੁਣ ਸਾਡੇ ਨਿਹੰਗ ਨੇ, ਨਿਹੰਗ ਸਿੰਘ ਹੈ ਇੱਕ, ਉਹ ਲੁਧਿਆਣੇ ਦੁਕਾਨ ਬਣਾਈ ਬੈਠਾ ਹੈ।
ਹਾਂਜੀ। ਹਾਂਜੀ। ਜੀ।
ਬੱਕਰੇ ਵੱਢ ਵੱਢ ਵੇਚ ਰਿਹਾ ਹੈ।
ਮੀਟ ਬਣਾ ਕੇ।
ਬੱਕਰੇ, ਹੁਣ ਪੁੱਛੋ ਜੀ, ਉਹਦੀ ਦਇਆ ਕਿੱਥੇ ਹੈ?
ਹਾਂਜੀ, ਠੀਕ ਹੈ।
ਉਹਦਾ ਰਹਿਮ ਕਿੱਥੇ ਹੈ?
ਰਹਿਮ ਕਿੱਥੇ ਹੈ, ਠੀਕ ਹੈ ਜੀ।
ਦਇਆ ਕਿੱਥੇ ਹੈ, ਰਹਿਮ ਕਿੱਥੇ ਹੈ?
ਹਾਂ।
ਉਹਨੂੰ ਆਪਾਂ ਕੀ ਕਹਾਂਗੇ?
ਉਹ ਤਾਂ ਕਸਾਈ ਹੋਇਆ ਜੀ ਫਿਰ।
ਬਾਣੀ ਕਹਿੰਦੀ ਹੈ, ਜਨਮੋ ਜਾਤ ਨਾ ਜਾਣੀਏ, ਕਰਮੋ ਜਾਤ ਪਹਿਚਾਨੀਏ।
ਹਾਂਜੀ। ਪਹਿਚਾਨੀਏ, ਠੀਕ ਹੈ ਜੀ, ਠੀਕ ਹੈ।
ਬਾਣੀ ਜਨਮ ਤੋਂ ਜਾਤ ਨਹੀਂ ਮੰਨੇ, ਕਰਮ ਤੋਂ ਜਾਤ ਮੰਨੇ।
ਠੀਕ।
ਹੁਣ ਲੋਹੇ ਦਾ ਕੰਮ ਕਰਨ ਕੌਣ ਹੈ?
ਹਾਂ।
ਲੁਹਾਰ।
ਲੁਹਾਰ।
ਸੋਨੇ ਦਾ ਕੰਮ ਕਰਨ ਵਾਲਾ?
ਸੁਨਿਆਰ।
ਚੰਮ ਦਾ ਕੰਮ ਕਰਨ ਵਾਲਾ?
ਚਮਿਆਰ।
ਚਮਿਆਰ ਹੈ।
ਠੀਕ ਹੈ ਜੀ, ਠੀਕ ਹੈ।
ਜਿਹੜਾ ਬੱਕਰੇ ਵੱਢ ਕੇ ਵੇਚੂਗਾ, ਉਹ ਕੌਣ ਹੈ?
ਹਾਂਜੀ। ਉਹ ਕਸਾਈ।
ਉਹ ਕਸਾਈ ਹੈ।
ਠੀਕ ਹੈ ਜੀ।
ਹੁਣ ਇਹ ਚਾਂਭਲ ਚਾਂਭਲ ਕੇ ਬੱਕਰੇ ਵੱਢ ਵੱਢ ਇਹ ਵੇਚ ਰਿਹਾ ਹੈ।
ਹਾਂਜੀ। ਹਾਂਜੀ। ਵੇਚ ਰਿਹਾ।
ਕਹਿੰਦਾ ਮੈਂ ਤਾਜ਼ੇ ਬੱਕਰੇ ਵੱਢ ਵੱਢ ਦੇਊਂਗਾ ਸਾਡੇ ਸਿੱਖਾਂ ਨੂੰ।
ਵਾਹਿਗੁਰੂ।
ਵੀ ਤੇਰੇ ਹਿੱਸੇ ਹੈ ਇਹ?
ਨਾ, ਨਾ।
ਵੀ ਤੇਰੇ ਹਿੱਸੇ ਹੈ ਇਹ?
ਬਾਣਾ ਕਿਹੋ ਜਿਹਾ ਪਾਇਆ ਹੋਇਆ, ਕੰਮ ਕੀ ਕਰਦਾ ਹੈ?
ਤੂੰ ਗੁਰੂ ਦੇ ਬਾਣੇ ਨੂੰ ਕਿਉਂ ਕਲੰਕਿਤ ਕਰਦਾ ਹੈ?
ਨਾ, ਠੀਕ ਹੈ ਜੀ, ਠੀਕ ਹੈ।
ਤੁਸੀਂ ਮੈਨੂੰ ਇਹ ਦੱਸੋ ਜਥੇਦਾਰ ਜੀ, ਜਿਹੜਾ ਇਹ ਵੀਡੀਓ ਦੇਖੂਗਾ, ਕਿ ਮੇਰੇ ਮੂਹਰੇ ਵੀਡੀਓ ਆਉਂਦੀ ਹੈ, ਹਾਂਜੀ, ਮੈਂ ਪਰਾਂ ਮੂੰਹ ਕਰ ਲੈਣਾ ਮੈਂ ਇਹ।
ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ।
ਇਹ ਵੀਡੀਓ ਦੇਖ ਕੇ ਕੌਣ ਕਹੂ ਮੈਂ ਧਰਮੀ ਹੋਣਾ?
ਨਾ ਜੀ।
ਕੌਣ ਕਹੂ ਅੰਮ੍ਰਿਤ ਛਕਣਾ?
ਨਾ ਜੀ, ਨਾ, ਨਾ।
ਕੋਈ ਕਹੂਗਾ?
ਹਾਂ ਜੀ।
ਹੁਣ ਆਪਾਂ ਕਹਿੰਦੇ ਸਾਡੇ ਪੰਜਾਬ 'ਚ ਈਸਾਈ ਲੋਕ ਬਣ ਰਹੇ ਨੇ।
ਹਾਂ ਜੀ, ਹਾਂ।
ਇਹ ਬਣ ਨਹੀਂ ਰਹੇ।
ਹਾਂ ਜੀ।
ਇਹ ਬਣਾ ਰਹੇ ਨੇ।
ਬਣਾ ਰਹੇ ਨੇ, ਠੀਕ ਹੈ ਜੀ, ਠੀਕ ਹੈ।
ਜਿਹੜੇ ਹੋਰ ਧਰਮਾਂ ਦੇ ਲੋਕ ਇਸ ਨੂੰ ਕੀ ਕਹਿਣਗੇ?
ਕੀ ਕਹਿਣਗੇ, ਠੀਕ ਹੈ ਜੀ।
ਹੁਣ ਇੱਕ ਨਿਹੰਗ ਕਹਿੰਦਾ, ਅਸੀਂ ਬੱਕਰੇ ਦੀ ਹੱਡੀ ਤੇ ਬੱਕਰੇ ਦਾ ਗਲ ਤਾਂ ਵੱਢਦੇ ਹਾਂ।
ਹਾਂਜੀ।
ਵੀ ਜਿਹੜੀ ਕਿਰਪਾਨ ਬੱਕਰੇ ਦਾ ਗਲ ਨਹੀਂ ਵੱਢੂ, ਉਹ ਦੁਸ਼ਮਣ ਦਾ ਗਲ ਕਿਵੇਂ ਵੱਢੂ?
ਹਾਂ। ਵਾਹਿਗੁਰੂ। ਅੱਛਾ ਜੀ, ਅੱਛਾ।
ਲੈ ਮੈਨੂੰ ਇਹ ਨਹੀਂ ਪਤਾ ਇਹਨਾਂ ਦਾ ਦੁਸ਼ਮਣ ਕੌਣ ਨੇ ਇਹਨਾਂ ਦੇ, ਕੌਣ ਵੈਰੀ ਹੈ?
ਕੌਣ ਨੇ, ਹਾਂ। ਕੌਣ ਵੈਰੀ ਹੈ?
ਇਹ ਖਾਲਸੇ ਕਹਾਉਂਦੇ ਨੇ।
ਹਾਂ। ਮਹਾਰਾਜ ਤਾਂ ਕਹਿੰਦੇ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਾਈ। ਸਾਡਾ ਤਾਂ ਕੋਈ ਵੈਰੀ ਹਾਂ, ਕੋਈ ਵੀ ਨਹੀਂ।
ਇਹਨਾਂ ਦਾ ਵੈਰੀ ਕੌਣ ਹੈ? ਕੌਣ ਦੁਸ਼ਮਣ ਹੈ?
ਕੌਣ ਦੁਸ਼ਮਣ ਹੈ? ਕੋਈ ਵੀ ਨਹੀਂ।
ਹੁਣ ਇਹ ਖਾਲਸੇ ਨੇ।
ਹਾਂਜੀ, ਹਾਂ।
ਹੁਣ ਖਾਲਸੇ ਕੀ ਅਰਥ ਹੈ?
ਹਾਂ।
ਖਾਲਸਾ।
ਖਾਸ।
ਖਾਲਸਾ।
ਹਾਂ, ਖਾਲਸ।
ਖਾਲਸਾ।
ਖਾਸ।
ਖਾਸ, ਖਾਲਸਾ।
ਹਾਂ।
ਆਪਾਂ ਦੇਸੀ ਘਿਓ ਦੇ ਡੱਬੇ ਤੇ
ਜਿਹਦੇ 'ਚ ਕੋਈ ਮਤਲਬ ਖੋਟ ਨਾ ਹੋਵੇ, ਉਹਨੂੰ ਖਾਸ ਕਹਿੰਦੇ।
ਦੇਸੀ ਘਿਓ ਦੇ ਡੱਬੇ ਤੇ ਲਿਖਿਆ ਹੁੰਦਾ ਖਾਲਸ ਦੇਸੀ ਘਿਓ।
ਘਿਓ, ਹਾਂ।
ਖਾਲਸ ਦਾ ਅਰਥ ਹੈ ਜਿਹਦੇ 'ਚ ਕੋਈ ਰਲਾ ਨਾ ਹੋਵੇ।
ਰਲਾ ਬੱਟਾ ਨਾ ਹੋਵੇ।
ਰਲਾ ਨਾ ਹੋਵੇ, ਉਹਨੂੰ ਖਾਲਸਾ ਕਹਿੰਦੇ, ਖਾਲਸਾ।
ਹਾਂ, ਹਾਂ, ਖਾਲਸਾ, ਠੀਕ ਹੈ।
ਮਤਲਬ ਖਾਲਸਾ। ਜੇ ਇਹਨਾਂ ਦੇ ਵੈਰੀ ਨੇ, ਇਹਦੇ ਦੁਸ਼ਮਣ ਨੇ, ਫਿਰ ਇਹ ਖਾਲਸੇ ਕਿਵੇਂ ਹੋਏ?
ਖਾਲਸੇ ਕਿਵੇਂ ਹੋਏ? ਠੀਕ ਹੈ ਜੀ।
ਇਹ ਖਾਲਸੇ ਕਿਵੇਂ ਹੋਏ?
ਨਾ ਜੀ, ਨਾ, ਨਾ। ਇਹ ਤਾਂ ਖਾਲਸਾ ਹੋਏ ਨਾ, ਨਾ।
ਇਹ ਕਿਹੜੇ ਦੁਸ਼ਮਣ ਦਾ ਗਲ ਵੱਢਣਗੇ? ਮੈਨੂੰ ਤਾਂ ਪਤਾ ਨਹੀਂ ਲੱਗਦਾ, ਸਾਡਾ ਕੋਈ ਦੁਸ਼ਮਣ ਨਹੀਂ। ਇਹਦੇ ਦੁਸ਼ਮਣ ਕਿੱਥੋਂ ਖੜੇ?
ਨਾ, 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 ਦੁਸ਼ਮਣ ਕੋਈ ਨਹੀਂ ਹੈ।
ਜਿਹਨੂੰ ਵੱਢ ਰਿਹਾ ਹੈ, ਬੱਕਰੇ ਨੂੰ, ਇਹ ਕਿਸੇ ਦਾ ਬਾਪ ਵੀ ਹੈ, ਕਿਸੇ ਦਾ ਭਾਈ ਵੀ ਹੈ, ਕਿਸੇ ਦਾ ਕੋਈ ਨਾਨਾ ਵੀ ਹੈ, ਕਿਸੇ ਦਾ ਮਾਮਾ ਵੀ ਹੈ।
ਹਾਂ, ਹਾਂ। ਹਾਂਜੀ। ਹਾਂਜੀ, ਹਾਂਜੀ। ਭਾਈ ਵੀ ਹੈ, ਠੀਕ ਹੈ ਜੀ। ਹਾਂਜੀ, ਹਾਂਜੀ।
ਇਹ ਵੀਰਾ ਅਣਭੋਲ ਜੀਵ, ਬੇਜ਼ਬਾਨ ਜੀਵ ਹੈ।
ਹਾਂਜੀ, ਹਾਂ, ਹਾਂ।
ਬੇਜ਼ਬਾਨ ਜੀਵ ਹੈ, ਉਹਨੂੰ ਵੱਢੀ ਜਾਂਦਾ ਹੈ।
ਵੱਢੀ ਜਾਂਦਾ, ਠੀਕ ਹੈ।
ਉਹਦੇ ਬਰਾਬਰ ਦੇ ਨੂੰ ਵੱਢ।
ਹਾਂ, ਹਾਂ।
ਜੇ ਨਾ ਸਹਿਜ ਪਾਠ ਲਿਖਾ ਦੇ ਤੇਰਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਕਿਉਂ ਗੁਰੂ ਦੇ ਬਾਣੇ ਕਲੰਕਿਤ ਕਰਦੇ ਹੋ?
ਹਾਂ, ਠੀਕ ਹੈ।
ਕਾਹਦੇ ਵਾਸਤੇ ਲਾਜ ਲਵਾਉਂਦੇ ਹੋ?
ਆਹੋ ਜੀ, ਪੈਸੇ ਵਾਸਤੇ।
ਜੀਭ ਦੇ ਸਵਾਦ ਵਾਸਤੇ।
ਆਹ, ਜੀਭ ਦੇ, ਨਹੀਂ, ਪੈਸੇ ਵਾਸਤੇ ਵੀ ਪੈਸਾ ਮਿਲ।
ਨਾ, ਗੁਰੂ ਸਾਹਿਬ ਨੇ ਕਿੱਥੇ ਲਿਖਿਆ ਹੈ?
ਕਿੱਥੇ ਲਿਖਿਆ ਹੈ? ਠੀਕ ਹੈ ਜੀ।
ਵੀ ਬੱਕਰੇ ਵੱਢੇ, ਖਾਓ, ਵੇਚੋ।
ਹਾਂ, ਠੀਕ ਹੈ ਜੀ।
ਇਹ ਤਾਂ ਵੀਰੇ ਸਿੱਖ ਧਰਮ ਨੂੰ ਲਾਜ ਲਵਾ ਰਹੇ ਨੇ ਇਹ।
ਠੀਕ ਹੈ ਜੀ, ਠੀਕ ਹੈ।
ਇਹ ਸਿੱਖ ਧਰਮ ਨੂੰ ਲਾਜ ਕਲੰਕਿਤ ਕਰ ਰਹੇ ਸਿੱਖ ਗੁਰੂ ਦੇ ਬਾਣੇ ਨੂੰ।
ਹਾਂ, ਹਾਂ।
ਇਹਨੂੰ ਪਤਾ, ਇਹਨੂੰ ਸ਼ਰਮ ਨਹੀਂ ਆਉਂਦੀ?
ਨਾ, ਨਾ, ਆਉਣੀ ਚਾਹੀਦੀ ਹੈ ਜੀ।
ਇਹ ਰੱਬ ਤੋਂ ਡਰਦੇ।
ਹਾਂ, ਠੀਕ ਹੈ ਜੀ।
ਤੂੰ ਮੈਨੂੰ ਇਹ ਦੱਸ ਖਾਲਸਾ ਜੀ, ਜਦੋਂ ਰੱਬ ਦੇ ਵਿਹੜੇ ਜਾਣਗੇ, ਧਰਮਰਾਜ ਦੇ ਵਿਹੜੇ ਜਾਣਗੇ, ਫਿਰ ਇਹਨੂੰ ਪਲੰਘ ਵਿਛਾਊ?
ਹਾਂ ਜੀ, ਹਾਂ। ਨਾ ਜੀ, ਰੱਬ ਇਹਨਾਂ ਨੂੰ ਤਾਂ ਉਹਨਾਂ 'ਚ ਕੱਢ ਦੂਗਾ ਵੀ ਤੂੰ ਤਾਂ ਕਸਾਈ ਹੈ, ਚਲੋ।
ਨਾ, ਨਾ, ਹਾਂ। ਵੀ ਧਰਮ ਇਹਨੂੰ ਪਲੰਘ ਵਿਛਾਊਗਾ?
ਨਾ ਜੀ।
ਵੀ ਆ ਗਏ ਬੱਕਰੇ ਖਾਣੇ ਭਗਤ।
ਭਗਤ।
ਵੀ ਬੱਕਰੇ ਖਾਣੇ ਵੱਢਣੇ ਭਗਤ ਆ ਗਏ।
ਆ ਗਏ, ਹਾਂਜੀ, ਹਾਂਜੀ, ਠੀਕ ਹੈ ਜੀ।
ਇਹ ਲੇਖਾ ਦੇਣਾ ਪੈ ਜੂ ਜਾਨ ਨੂੰ।
ਹਾਂ ਜੀ, ਇਹ ਤਾਂ ਦੇਣਾ ਹੀ ਪਊ।
ਹੈਂ? ਹੈ ਹੱਥ ਕਰ ਲੈ, ਹੱਥ ਭਰ ਲੈ।
ਭਰ ਲੈ, ਹਾਂ।
ਇਹ ਰੱਬ ਦਾ ਖੌਫ ਨਹੀਂ ਮੰਨਦੇ।
ਨਾ, ਨਾ, ਠੀਕ ਹੈ ਜੀ, ਠੀਕ ਹੈ।
ਜੋ ਸਾਧਨਾ ਬੱਕਰੀ ਨੂੰ ਵੱਢਣ ਲੱਗਿਆ,
ਹਾਂਜੀ।
ਤਾਂ ਬੱਕਰੇ ਦੀ ਰੂਹ ਚੋਂ ਆਵਾਜ਼ ਆਈ ਤੇ ਵੀ ਸਾਧਨਿਆ, ਤੈਂ ਮੈਨੂੰ ਕਿੰਨੇ ਵਾਰੀ ਵੱਢਿਆ?
ਹਾਂ ਜੀ, ਹਾਂ, ਠੀਕ ਹਾਂ। ਹਾਂ।
ਮੈਂ ਤੈਨੂੰ ਕਿੰਨੇ ਵਾਰੀ ਵੱਢਿਆ?
ਹਾਂ।
ਇਹ ਤਾਂ ਪੀੜ੍ਹੀ ਚੱਲਦੀ ਆਈ।
ਹਾਂ, ਹਾਂ, ਠੀਕ ਹੈ।
ਤਾਂ ਸਾਧਨਾ ਛੁਰੀ ਸਿੱਟ ਕੇ ਭਗਤ ਬਣ ਗਿਆ।
ਭਗਤ ਬਣ ਗਿਆ।
ਕਿੱਥੇ ਬੈਠਾ ਹੈ?
ਹਾਂ।
ਜਿੱਥੇ ਬਾਬਾ ਨਾਨਕ ਬੈਠਾ, ਉਹ ਉੱਥੇ ਸਾਧਨਾ ਬੈਠਾ ਬਰਾਬਰ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧਨੇ ਦੀ ਬਾਣੀ ਵੀ ਹੈਗੀ ਹੈ।
ਬਰਾਬਰ ਬੈਠਾ ਹੈ, ਭਗਤ ਬਣ ਗਿਆ।
ਹਾਂ।
ਉਹ ਸਾਧਨੇ, ਤੁਹਾਡੇ ਨਾਲ ਵੀ ਇਹੀ ਬਣੂਗੀ।
ਹਾਂ, ਅਖੀਰ ਤੇ ਉਹਨੇ ਕਹਿਤਾ, ਮੈਂ ਨਾਹੀ ਕਛ ਹਉ ਨਹੀਂ, ਕਛ ਆਹੇ ਨਾ ਮੋਰਾ। ਅਉਸਰ ਲੱਜਿਆ ਰਾਖ ਲਿਓ, ਸਾਧਨਾ ਜਨ ਤੋਰਾ।
ਇਹ ਲੇਖਾ ਦੇਣਾ ਪਊ ਜਾਨ ਨੂੰ।
ਹਾਂ ਜੀ, ਠੀਕ ਹੈ, ਠੀਕ ਹੈ।
ਇਹ ਚਾਂਭਲ ਚਾਂਭਲ ਕੇ ਕਰਦੇ ਨੇ ਗੱਲਾਂ ਨਾ।
ਹਾਂ, ਹਾਂ ਜੀ, ਹਾਂ।
ਇਹ ਰੱਬ ਦੇ ਖੌਫ ਤੋਂ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ।
ਖਾਲਸਾ ਜੀ, ਐ ਹੱਥ ਕਰ ਲੈ, ਹੱਥ ਭਰ ਲੈ।
ਹਾਂ, ਐ ਕਰ ਕਰੇ ਸੋ ਐ ਕਰ ਪਾਏ।
ਪਾਏ।
ਹਾਂ ਜੀ, ਇਹ ਤਾਂ ਹੈ ਹੀ।
ਹੁਣ ਇਹਨਾਂ ਨੂੰ ਇਹ ਬਾਣੀ ਯਾਦ ਨਹੀਂ।
ਹਾਂ, ਠੀਕ ਹੈ ਜੀ।
ਜੇ ਰਤ ਲੱਗੇ ਕੱਪੜੇ, ਤਾਂ ਜਾਮਾ ਹੋਏ ਪ੍ਰੀਤ।
ਹਾਂ ਜੀ।
ਜੇ ਰਤ ਪੀਵੇਂ ਮਾਨਸਾ, ਤਿਨ ਕੋ ਨਿਰਮਲ ਚੀਤ।
ਠੀਕ ਹੈ।
ਇਹ ਬਾਣੀ ਪੜ੍ਹਦੇ ਨਹੀਂ ਇਹ।
ਠੀਕ ਹੈ ਜੀ, ਠੀਕ ਹੈ।
ਇਹ ਨਿਹੰਗ ਬਾਣੀ ਪੜ੍ਹਦੇ ਨਹੀਂ।
ਨਾ, ਇਹ ਜੇ ਪੜ੍ਹਦੇ ਹੋਣ, ਇਹ ਕੰਮ ਕਿਉਂ ਕਰਨ?
ਕੰਮ ਕਿਉਂ ਕਰਨ?
ਹਾਂ, ਠੀਕ ਹੈ ਜੀ।
ਇਹ ਕਿਹਨੂੰ ਬੱਕਰੇ ਮਾਰ ਮਾਰ ਦਿਖਾਉਂਦੇ ਨੇ ਚਾਂਭਲ ਚਾਂਭਲ ਕੇ?
ਠੀਕ ਹੈ ਜੀ, ਠੀਕ।
ਇਹ ਲੇਖੇ ਦੇਣੇ ਪੈਣਗੇ।
ਠੀਕ, ਲੇਖਾ, ਹਾਂ ਜੀ, ਲੇਖਾ ਤਾਂ ਦੇਣਾ ਹੀ ਪਊਗਾ।
ਲੇਖੇ ਦੇਣੇ ਪੈਣਗੇ।
ਹਾਂ ਜੀ, ਹਾਂ ਜੀ।
ਇਹ ਸਾਧਨਾ ਦਾ ਕੰਮ ਹੋਊਗਾ ਇਹ।
ਹਾਂ, ਹੋਊਗਾ ਜੀ, ਠੀਕ।
ਤੇ ਮਾਂ ਕਹਿੰਦਾ, ਮੈਂ ਚੰਗਾ ਚੰਗਾ ਬੱਕਰੇ, ਤਾਜ਼ੇ ਬੱਕਰੇ ਵੇਚੂੰਗਾ ਲੈ।
ਤਾਜ਼ੇ। ਵਾਹਿਗੁਰੂ।
ਕਹਿੰਦਾ ਮੈਂ 5-6 ਕੁਇੰਟਲ ਦੁੱਧ ਪਾਉਣਾ।
ਹਾਂ।
ਮੈਂ ਜਾਣ ਬੁੱਝ ਕੇ
ਇਹ ਕੰਮ ਸ਼ੁਰੂ ਕਰਿਆ।
ਇਹ ਕੰਮ ਸ਼ੁਰੂ ਕੀਤਾ। ਦੇਖ ਕਿੱਡਾ ਕਿੱਡਾ ਭਲਮਾਨਸਾ, ਕਿੱਡਾ ਸੂਰਮਾ ਹੈ ਨਾ।
ਚੰਗਾ, ਕਿੱਡਾ ਚੰਗਾ ਕੰਮ ਕਰਿਆ।
ਕਿੱਡਾ ਚੰਗਾ ਕੰਮ।
ਗੁਰੂ ਸਾਹਿਬ ਦਾ ਬਾਣਾ ਪਾ ਕੇ।
ਹੁਣ ਕੋਈ ਤਾਂ ਈਸਾਈ ਬਣਦਾ ਹੈ, ਕੋਈ ਬਿਆਸ ਜਾਂਦਾ, ਕੋਈ ਸਰਸਾ ਜਾਂਦਾ, ਕੋਈ ਕਿਤੇ, ਕੋਈ ਕਿਤੇ, ਕਿਤੇ।
ਹਾਂਜੀ, ਹਾਂ। ਹਾਂ, ਹਾਂ ਜੀ।
ਲੋਕ ਜਾ ਰਹੇ ਨੇ।
ਜਾ ਰਹੇ ਨੇ, ਠੀਕ ਹੈ ਜੀ।
ਸਿੱਖੀ ਪਹਿਰਾਵਾ ਕੋਈ ਪਾ ਰਿਹਾ ਹੈ?
ਨਾ, ਨਾ।
ਕੌਣ ਕੌਣ ਅੰਮ੍ਰਿਤ ਛਕਣ ਤੇ? ਲੈ ਪਹਿਲਾਂ ਮੈਂ ਹੀ ਨਹੀਂ ਅੰਮ੍ਰਿਤ ਛਕਦਾ, ਚਾਹੇ ਮੇਰੀ ਗੱਲ ਕੌੜੀ ਹੋਵੇ।
ਆਹੋ, ਬਹੁਤ ਬਹੁਤ ਘੱਟ ਜਾਂਦੇ ਨੇ ਇੱਧਰ ਨੂੰ।
ਇਹਨੂੰ ਦੇਖ ਕੇ, ਇਹਨੂੰ ਦੇਖ ਕੇ ਮੈਂ ਹੀ ਨਹੀਂ ਅੰਮ੍ਰਿਤ ਛਕਦਾ।
ਠੀਕ ਹੈ ਜੀ, ਠੀਕ ਹੈ।
ਵੀ ਤਾਂ ਪਾਪੀ ਲੋਕ ਨੇ।
ਪਾਪੀ ਲੋਕ।
ਵੀ ਮੈਂ ਤਾਂ ਸਾਧੂ ਲੋਕ ਹਾਂ, ਮੈਂ ਤਾਂ।
ਹਾਂ, ਠੀਕ ਹੈ ਜੀ, ਠੀਕ ਹੈ।
ਮੈਂ ਵੀਰੇ ਸਾਧੂ ਦੀ ਪੂਜਾ ਕਰਦਾ, ਮੈਂ ਸਾਧੂ ਬਿਰਤੀ ਹੈ ਮੇਰੀ।
ਠੀਕ ਹੈ ਜੀ।
ਵੀ ਮੈਂ ਪਾਪੀ ਥੋੜ੍ਹੀ ਬਣਨਾ ਅੰਮ੍ਰਿਤ ਛਕ ਕੇ।
ਠੀਕ ਹੈ।
ਇਹ ਤਾਂ ਪਾਪੀ ਨੇ ਤਾਂ।
ਪਾਪੀ ਨੇ, ਠੀਕ ਹੈ।
ਇਹ ਸ਼ਰਮ ਨਹੀਂ ਮੰਨਦੇ।
ਠੀਕ ਹੈ ਜੀ।
ਵੀਡੀਓ ਪਰ ਘੱਟੋ ਘੱਟ ਖਾਣਾ ਹੈ, ਖਾ ਲਓ, ਮਰ ਲਓ, ਕੁਛ ਕਰ ਲਓ।
ਹਾਂ ਜੀ, ਹਾਂ ਜੀ, ਠੀਕ ਹੈ।
ਆ ਵੀਡੀਓ ਪਰ ਆਪਾਂ ਲੋਕਾਂ ਨੂੰ ਕੀ ਦਿਖਾਉਂਦੇ ਹੋ?
ਲੋਕਾਂ ਨੂੰ ਤਾਂ ਨਾ ਦਿਖਾਓ, ਠੀਕ ਹੈ। ਇਹ ਤਾਂ ਗੁਰੂ ਦੇ ਬਾਣੇ ਨੂੰ ਲਾਜ ਲੱਗ ਰਹੀ ਹੈ।
ਖਾ ਲੈ, ਹਾਂ। ਗੁਰੂ ਦਾ ਬਾਣਾ ਤਾਂ ਲਾਹ ਦੇ।
ਲਾਹ ਦੇ, ਠੀਕ ਹੈ ਜੀ।
ਗੁਰੂ ਦਾ ਬਾਣਾ ਲਾਹ ਦੇ, ਖਾ ਲੈ।
ਖਾ ਲੈ, ਠੀਕ ਹੈ।
ਹੁਣ ਆਪਾਂ ਕਿਰਪਾਨ ਪਵਾਈ ਤਾਂ ਦਇਆ ਦੇ ਧਰਮ ਵਾਸਤੇ ਹੈ।
ਠੀਕ ਹੈ ਜੀ।
ਇਹਨਾਂ ਧਰਮ ਕਿੱਥੇ ਗਏ ਨੇ, ਦਇਆ ਕਿੱਥੇ ਗਈ?
ਅੱਛਾ, ਹਾਂ ਜੀ।
ਹੈ ਕਿਤੇ?
ਨਾ ਜੀ, ਰੱਬ ਰੱਬ।
ਦੱਸੋ।
ਹਾਂ, ਠੀਕ ਹੈ।
ਜਿਸ ਇਨਸਾਨ ਅੰਦਰ ਦਇਆ ਹੈ, ਉਹ ਧਰਮੀ ਵੀ ਹੈ, ਉਹ ਭਗਤ ਵੀ ਹੈ।
ਹਾਂ ਜੀ। ਉਹ ਧਰਮੀ। ਉਹ ਭਗਤ ਵੀ ਹੈ। ਉਹ ਦਰ ਤੇ ਪ੍ਰਵਾਨ ਵੀ ਹੋਊਗਾ।
ਸਿੱਖ ਧਰਮ ਆਪਾਂ ਨੂੰ ਕੀ ਸਿਖਾਉਂਦਾ ਹੈ? ਭਗਤੀ ਮਾਰਗ ਹੈ।
ਭਗਤੀ ਮਾਰਗ ਹੈ, ਠੀਕ ਹੈ ਜੀ।
ਸਿੱਖ ਧਰਮ ਭਗਤੀ ਮਾਰਗ ਹੈ।
ਹਾਂ ਜੀ, ਭਗਤੀ ਮਾਰਗ।
ਪਰ ਇਹ ਕੌਣ ਨੇ?
ਇਹ ਤਾਂ ਕਸਾਈ ਹੋਈ ਜੀ।
ਦਇਆ ਬਿਨ ਸਿੱਧ ਕਸਾਈ।
ਹਾਂਜੀ, ਹਾਂ।
ਹੁਣ ਪ੍ਰਮਾਤਮਾ ਨੂੰ ਉੱਥੇ ਦੇ ਵਿਹੜੇ ਕਸਾਈ ਮਨਜ਼ੂਰ ਹੈ ਕਿ ਭਗਤ ਮਨਜ਼ੂਰ ਹੈ?
ਉੱਥੇ ਤਾਂ ਭਗਤ ਮਨਜ਼ੂਰ ਹੈ।
ਭਗਤ ਮਨਜ਼ੂਰ ਹੈ, ਪਤਾ ਨਹੀਂ ਵੀ ਲਿਖ ਕੇ ਦੇਣੇ ਪੈਣਗੇ।
ਠੀਕ ਹੈ ਜੀ, ਠੀਕ ਹੈ।
ਜਦੋਂ ਆਪਾਂ ਦਇਆਵਾਨ ਆਂ, ਆਪਾਂ ਧਰਮੀ ਆਪਾਂ, ਤਾਂ ਪ੍ਰਮਾਤਮਾ ਦੇ ਵਿਹੜੇ ਮੁਕਤੀ ਮਿਲੂ ਮਿਲੂਗੀ।
ਹਾਂਜੀ। ਮਿਲੂ, ਠੀਕ ਹੈ ਜੀ, ਠੀਕ ਹੈ।
ਆਪਾਂ ਨੂੰ ਮੁਕਤੀ, ਸਿੱਖ ਨੂੰ ਮੁਕਤੀ ਮਿਲੂ ਮਿਲੂਗੀ।
ਹਾਂਜੀ, ਜਦੋਂ ਦਇਆ ਤੇ ਧਰਮ ਆ ਗਿਆ ਸਾਡੇ 'ਚ, ਆਪੇ ਮੁਕਤ ਹੋ ਜਾਂਦੇ ਸੀ।
ਜਿਹਨੇ ਦਇਆ ਹੈ,
ਤਾਂ ਹੀ ਤਾਂ ਮਹਾਰਾਜ ਨੇ ਕਿਹਾ ਵੀ ਜੀ ਮੇਰਾ ਸਿੱਖ ਹੈ ਜੀ, ਉਹਦਾ ਮੁਕਤ ਹੈ।
ਜਿਉਂਦਾ ਮੁਕਤ ਹੈ।
ਹਾਂਜੀ।
ਜਿਸ ਇਨਸਾਨ ਦਾ ਦਇਆ ਹੈ, ਹਾਂ, ਉਹ ਭਗਤ ਹੈ।
ਉਹ ਭਗਤ ਹੈ।
ਪਰਮਾਤਮਾ ਦਾ ਫਿਰ ਭਗਤੀ ਮਨਜ਼ੂਰ ਹੈ।
ਹਾਂਜੀ, ਭਗਤ ਮਨਜ਼ੂਰ ਹੈ ਜੀ।
ਭਗਤ ਮਨਜ਼ੂਰ ਆ।
ਹਾਂਜੀ, ਹਾਂਜੀ।
ਹੁਣ ਗਾਹਾਂ ਆਉਂਦੇ ਨੇ ਕਿ ਦਾੜ੍ਹੀ ਕੇਸ ਆ ਗਈ।
ਹਾਂਜੀ, ਹਾਂਜੀ।
ਹੁਣ ਦਾੜ੍ਹੀ ਕੇਸ ਕੀ ਨੇ? ਇਹ ਸੱਚ ਦਾ ਪ੍ਰਤੀਕ ਹੈ ਇਹ।
ਸੱਚ ਦਾ ਪ੍ਰਤੀਕ ਹੈ, ਠੀਕ ਹੈ ਜੀ।
ਹੁਣ ਗੁਰੂ ਸਾਹਿਬ ਨੇ ਕੇਸ ਕਿਉਂ ਰਖਾਏ ਨੇ?
ਹਾਂਜੀ।
ਵੀ ਮੇਰਾ ਸਿੱਖ ਝੂਠ ਨਹੀਂ ਬੋਲੂ, ਮੇਰਾ ਸਿੱਖ ਸੱਚ ਬੋਲੂਗਾ।
ਝੂਠ ਨਹੀਂ ਬੋਲੂ। ਸੱਚ ਬੋਲੂ, ਠੀਕ ਹੈ ਜੀ।
ਕਿਸੇ ਲਾਲਚ 'ਚ ਆ ਕੇ, ਹਾਂਜੀ, ਇਹ ਬੇਈਮਾਨੀ ਨਹੀਂ ਕਰੂਗਾ।
ਬੇਈਮਾਨ, ਠੀਕ ਹੈ।
ਮੇਰਾ ਸਿੱਖ ਬਾਣੀ ਪੜ੍ਹੂਗਾ।
ਬਾਣੀ ਪੜ੍ਹੂਗਾ, ਠੀਕ ਹੈ।
ਭਗਤੀ ਕਰੂਗਾ।
ਭਗਤੀ ਕਰੂਗਾ, ਠੀਕ ਹੈ ਜੀ।
ਜਿਹੜਾ ਸਿੱਖ ਬਾਣੀ ਪੜ੍ਹਦਾ ਹੈ, ਹੁਣ ਤੂੰ ਇਹ ਲਾ ਲਓ, ਆਪਾਂ ਲਾਲਚ ਦੇ ਵਿੱਚ ਆ ਕੇ ਗੁਰੂ ਕਾ ਸਿੱਖ ਹੈ, ਜੱਜ ਮੂਹਰੇ ਖੜ੍ਹ ਕੇ ਜਾ ਕੇ, ਉਹ ਕੀ ਕਹੂਗਾ ਵੀ ਭਾਈ ਤੂੰ ਗੁਰੂ ਕਾ ਸਿੱਖ ਹੈ?
ਹਾਂਜੀ, ਹਾਂ। ਹਾਂਜੀ, ਹਾਂ। ਹਾਂਜੀ, ਹਾਂਜੀ। ਹਾਂ, ਹਾਂ। ਆਪਣੇ ਗੁਰੂ ਨੂੰ ਜਾਣ ਕੇ ਸੱਚ ਸੱਚ ਬੋਲੀਂ।
ਸੱਚ ਸੱਚ ਬੋਲੀਂ।
ਠੀਕ ਹੈ ਜੀ।
ਫਿਰ ਉੱਥੇ ਕੀ ਹੈ, ਕਹਿੰਦੇ ਨੇ ਕੇਸ, ਦਾੜ੍ਹੀ ਕੀ ਹੈ? ਤੇਰੇ ਮੂੰਹ ਤੇ ਦਾੜ੍ਹੀ ਹੈ।
ਹਾਂ, ਦਾੜ੍ਹੀ ਹੈ।
ਤੂੰ ਗੁਰੂ ਕਾ ਸਿੱਖ ਹੈ।
ਹਾਂ, ਵੀ ਝੂਠ ਨਾ ਬੋਲੀਂ।
ਹਾਂ, ਝੂਠ ਨਾ ਬੋਲੀਂ।
ਠੀਕ ਹੈ ਜੀ।
ਜਿਹੜਾ ਝੂਠ ਨਹੀਂ ਬੋਲਦਾ, ਹਾਂ, ਬਾਣੀ ਪੜ੍ਹਦਾ ਹੈ, ਉਹ ਕੌਣ ਹੁੰਦਾ ਹੈ?
ਸੱਚ, ਹਾਂ ਜੀ। ਸੱਚ ਬੋਲਦਾ, ਉਹ ਧਰਮੀ ਹੈ।
ਭਗਤ ਹੈ।
ਭਗਤ ਹੈ।
ਉਹ ਭਗਤ ਹੈ।
ਹਾਂਜੀ, ਹਾਂਜੀ।
ਫਿਰ ਪਰਮਾਤਮਾ ਨੂੰ ਕੌਣ ਮਨਜ਼ੂਰ ਹੈ?
ਭਗਤ ਮਨਜ਼ੂਰ ਹੈ ਨਾ।
ਭਗਤ ਮਨਜ਼ੂਰ ਹੈ, ਉਹਨੂੰ ਮੁਕਤੀ ਮਿਲੂ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਕੰਘਾ ਲਾ ਲਓ।
ਹਾਂਜੀ।
ਕੰਘਾ ਗੁਰੂ ਸਾਹਿਬ ਨੇ ਕਿਉਂ ਟਿਕਾਇਆ?
ਜੀ।
ਤੇ ਇਹਦੇ ਬਾਰੇ ਪਤਾ ਲੱਗਿਆ ਆਪਾਂ ਨੂੰ।
ਹਾਂਜੀ, ਹਾਂਜੀ।
ਤਾਂ ਹੀ ਹੈ।
ਹਾਂਜੀ, ਹਾਂ।
ਹੁਣ ਕੰਘਾ ਤਾਂ ਟਿਕਾਇਆ ਹੈ।
ਹਾਂਜੀ।
ਇਹ ਰੋਕਦਾ ਹੈ ਵੀ ਤੈਂ ਦੇਹਧਾਰੀ, ਤੇਰਾ ਗੁਰੂ ਨਹੀਂ ਤੇਰਾ।
ਹਾਂਜੀ, ਹਾਂਜੀ। ਸ਼ਬਦ ਗੁਰੂ ਹੈ ਤੇਰਾ।
ਤੇਰਾ ਸ਼ਬਦ ਗੁਰੂ ਹੈ ਤੇਰਾ।
ਹਾਂ, ਗੁਰੂ ਸਿੱਧਾਂ ਨੇ ਵੀ ਪੁੱਛਿਆ ਸੀ ਗੁਰੂ ਸਾਹਿਬ ਨੂੰ।
ਹਾਂ, ਹਾਂ।
ਕਵਣ ਗੁਰੂ ਕਿਸ ਕਾ ਤੂੰ ਚੇਲਾ?
ਹਾਂ, ਹਾਂ।
ਮਹਾਰਾਜ ਨੇ ਫਿਰ ਉੱਤਰ ਦਿੱਤਾ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸੁਰਤ ਧੁਨ ਚੇਲਾ।
ਹਾਂਜੀ, ਹਾਂਜੀ।
ਇਹ ਸ਼ਬਦ ਨੂੰ ਗੁਰੂ ਮੰਨੂ।
ਹਾਂਜੀ, ਹਾਂਜੀ।
ਸ਼ਬਦ, ਜਦੋਂ ਸ਼ਬਦ ਗੁਰੂ ਮੰਨੇ, ਸ਼ਬਦ ਪੜ੍ਹਾਂਗੇ ਆਪਾਂ ਨੂੰ ਗਿਆਨ ਆਊ ਆਪਾਂ ਨੂੰ।
ਗਿਆਨ ਆਊ, ਠੀਕ ਹੈ ਜੀ।
ਜੋ ਗਿਆਨ ਆਊ ਆਪਾਂ ਨੂੰ, ਜਿਹੜਾ ਗਿਆਨੀ ਬੰਦਾ ਭਗਤ ਹੈ।
ਹਾਂਜੀ। ਭਗਤ ਹੈ, ਠੀਕ ਹੈ ਜੀ।
ਆਪਾਂ ਨੂੰ ਪਤਾ ਵੀ ਜ਼ੁਲਮ ਨਹੀਂ ਕਰਨਾ, ਗਿਆਨ, ਹਾਂ, ਬਾਣੀ 'ਚ ਕੀ ਹੈ?
ਹਾਂਜੀ, ਹਾਂਜੀ।
ਤੇ ਗਿਆਨ ਤਾਂ ਜ਼ੁਲਮ ਨਹੀਂ ਕਰਨਾ।
ਜ਼ੁਲਮ ਨਹੀਂ ਕਰਨਾ।
ਤੇ ਸਦਾ ਸੱਚ ਬੋਲਣਾ ਹੈ।
ਹਾਂਜੀ, ਹਾਂਜੀ।
ਇਹ ਗੁਰੂ ਸਾਹਿਬ ਨੇ ਤਾਂ ਕੇਸ ਰਖਾਏ ਨੇ।
ਠੀਕ ਹੈ ਜੀ।
ਕੰਘਾ ਰਖਾਇਆ ਹੈ।
ਠੀਕ ਹੈ ਜੀ।
ਵੀ ਤਾਂ ਸ਼ਬਦ ਗੁਰੂ ਹੈ ਤੇਰਾ।
ਸ਼ਬਦ ਗੁਰੂ ਹੈ।
ਜਿਹੜਾ ਸ਼ਬਦ ਗੁਰੂ ਮੰਨੂਗਾ, ਹਾਂਜੀ, ਉਹ ਕੌਣ ਹੈ? ਭਗਤ ਹੈ।
ਭਗਤ ਹੈ ਜੀ। ਭਗਤ ਉਹਦੇ ਦਰ ਤੇ ਪ੍ਰਵਾਨ ਹੈ।
ਭਗਤ ਉਹਦੇ ਦਰ ਤੇ ਪ੍ਰਵਾਨ ਹੈ।
ਪ੍ਰਵਾਨ ਹੈ, ਠੀਕ ਹੈ ਜੀ।
ਹੁਣ ਕਛਹਿਰਾ ਹੈ।
ਹਾਂਜੀ।
ਗੁਰੂ ਸਾਹਿਬ ਨੇ ਕਛਹਿਰਾ ਕਿਉਂ ਪਵਾਇਆ?
ਜੀ।
ਆਪਣੇ ਕਿਉਂ ਪਹਿਨਾਇਆ ਹੈ?
ਹਾਂਜੀ, ਹਾਂਜੀ।
ਇਹ ਜਸ ਦਾ ਪ੍ਰਤੀਕ ਹੈ ਇਹ।
ਠੀਕ ਹੈ ਜੀ, ਠੀਕ ਹੈ।
ਇਹ ਜਸ ਦਾ ਪ੍ਰਤੀਕ ਹੈ।
ਠੀਕ ਹੈ ਜੀ।
ਹੁਣ ਜਿਹੜਾ ਨਾ ਜਤੀ ਹੈ, ਹਾਂਜੀ। ਏਕਾ ਨਾਰੀ ਸਦਾ ਜਤੀ।
ਹਾਂ, ਪਰ ਨਾਰੀ ਧੀ ਭੈਣ ਵਖਾਣੈ। ਠੀਕ ਹੈ ਜੀ।
ਹੁਣ ਤੁਸੀਂ ਐਂ ਦੱਸੋ, ਜਿਹੜਾ ਕਾਮੀ ਪੁਰਸ਼ ਹੈ, ਇਹ ਸਤਸੰਗ 'ਚ ਵਗ ਜਾਂਦਾ ਹੈ, ਕੀਰਤਨ 'ਚ ਵਗ ਜਾਂਦਾ ਹੈ।
ਹਾਂਜੀ। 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 ਠੀਕ ਹੈ ਜੀ।
ਉਹ ਕੀਰਤਨ ਵੱਲ ਜਾਂ ਕਥਾ ਵੱਲ ਧਿਆਨ ਕਿੱਥੇ ਦੇਊਗਾ?
ਕਿੱਥੇ ਜਾਊ? ਹਾਂਜੀ, ਹਾਂਜੀ।
ਉਹਦੀ ਨਿਗਾਹ ਤਾਂ ਦੂਜੇ ਪਾਸੇ ਹੋਊਗੀ।
ਪਾਸੇ ਹੋਊ, ਹਾਂਜੀ।
ਕਾਮੀ ਪੁਰਸ਼ ਰੱਬ ਦਾ ਨਾਮ ਲਊਗਾ?
ਨਾ ਜੀ, ਰੱਬ ਦਾ ਕਿੱਥੇ।
ਜਿਹੜਾ ਕਾਮੀ ਪੁਰਸ਼ ਆ, ਪਰਮਾਤਮਾ ਦੇ ਨੇੜੇ ਤੇੜੇ ਵੀ ਨਹੀਂ।
ਨਾ, ਨਾ, ਨਾ।
ਇਹ ਜਸ ਦੀ ਨਿਸ਼ਾਨੀ ਹੈ।
ਠੀਕ ਹੈ ਜੀ, ਠੀਕ ਹੈ।
ਹੁਣ ਜਿਹੜਾ ਇਨਸਾਨ ਜਤੀ ਹੈ,
ਹਾਂਜੀ।
ਉਹ ਹਰ ਟਾਈਮ ਰੱਬ ਦਾ ਨਾਮ ਲਊਗਾ।
ਰੱਬ ਦਾ ਨਾਮ ਲਊ।
ਪਰਮਾਤਮਾ ਦਾ ਨਾਮ ਲਊਗਾ ਉਹ।
ਹਾਂਜੀ, ਸੱਚ ਕੰਨੀ ਨੂੰ ਜਾਊਗਾ।
ਸੱਚ ਵੱਲ ਜਾਊ।
ਹਾਂਜੀ, ਠੀਕ ਹੈ।
ਜਿਹੜਾ ਸੱਚ ਵੱਲ ਜਾਂਦਾ, ਉਹ ਕੌਣ ਹੈ?
ਉਹ ਭਗਤ ਹੈ ਜੀ।
ਫਿਰ ਪਰਮਾਤਮਾ ਨੂੰ ਭਗਤ ਮਨਜ਼ੂਰ ਹੈ।
ਭਗਤ ਮਨਜ਼ੂਰ ਹੈ ਜੀ।
ਜਿਹੜਾ ਭਗਤ ਹੈ, ਉਸ ਨੂੰ ਮੁਕਤੀ ਮਿਲੂ।
ਉਹ ਮੁਕਤੀ ਜੀ।
ਇਹ ਗੁਰੂ ਸਾਹਿਬ ਨੇ ਤਾਂ ਪਹਿਨਾਏ ਨੇ ਸਾਡੇ।
ਠੀਕ ਹੈ ਜੀ, ਠੀਕ। ਮੁਕਤੀ ਦਾ ਦਰ ਵੀ ਮੁਕਤ ਹੋਵੇ ਮੇਰਾ ਸਿੱਖ।
ਇਹਨੂੰ ਸਮਝ ਕੇ ਮੁਕਤ ਹੋਵੇ।
ਹੋਵੇ, ਠੀਕ ਹੈ ਜੀ, ਠੀਕ ਹੈ।
ਫਿਰ ਆ ਗਿਆ ਕੜਾ।
ਹਾਂਜੀ।
ਕੜਾ ਕੀ ਹੈ? ਕੜਾ ਕਿਉਂ ਪਹਿਨਾਇਆ ਹੈ?
ਠੀਕ ਹੈ ਜੀ, ਠੀਕ ਹੈ।
ਇਹ ਬੇਈਮਾਨੀ ਦੇ ਜ਼ੁਲਮ ਦਾ ਪ੍ਰਤੀਕ ਹੈ ਇਹ।
ਠੀਕ ਹੈ, ਠੀਕ ਹੈ ਜੀ। ਵੀ ਕਿਸੇ ਗਰੀਬ ਤੇ ਜ਼ੁਲਮ ਨਾ ਕਰ।
ਜ਼ੁਲਮ ਨਾ ਕਰੇ। ਐਸਾ ਹੱਥ ਨਹੀਂ ਕਰਾਂਗੇ ਆਪਾਂ।
ਇਹ ਹਾਂ, ਹਾਂ, ਸਿੱਧੇ ਸੱਜੇ ਹੱਥ ਨਾਲ।
ਕੜੇ ਹੱਥ ਨਾਲ ਕਰਾਂਗੇ ਆਪਾਂ।
ਹਾਂਜੀ, ਹਾਂਜੀ।
ਹੁਣ ਬੇਈਮਾਨਾ ਲਾ ਲੈ।
ਹਾਂਜੀ।
ਆਪਾਂ ਦੁਕਾਨ ਤੇ ਬੈਠੇ ਹਾਂ।
ਜੀ।
10 ਨਾਲ ਆਪਾਂ ਜ਼ੀਰੋ ਲਾਤੀ।
ਜ਼ੀਰੋ ਲਾਤੀ, 10,000 ਹੋ ਗਿਆ।
1000, 100 ਹੋ ਗਿਆ, ਫਿਰ 1000 ਕਰਤਾ, ਫਿਰ 10,000 ਕਰਤਾ।
ਹਾਂਜੀ, ਹਾਂਜੀ।
ਵੀ ਮੇਰਾ ਸਿੱਖ ਬੇਈਮਾਨੀ ਨਹੀਂ ਕਰੂਗਾ।
ਇਹ ਨਾ ਕਰੇ। ਠੀਕ ਹੈ ਜੀ।
ਕਿਸੇ ਦੀ ਚੋਰੀ ਨਹੀਂ ਕਰੂਗਾ।
ਕਰੂਗਾ, ਠੀਕ ਹੈ।
ਮੇਰਾ ਸਿੱਖ ਇਸ ਹੱਥ ਨਾਲ ਜ਼ੁਲਮ ਨਹੀਂ ਕਰੂਗਾ।
ਜ਼ੁਲਮ ਨਹੀਂ ਕਰੂਗਾ, ਠੀਕ ਹੈ।
ਪਰ ਜਿਹੜੇ ਕਰ ਰਹੇ ਨੇ, ਉਹ ਕੌਣ ਨੇ?
ਉਹ ਤਾਂ ਫਿਰ ਕਸਾਈ ਹੋਈ।
ਬੱਕਰੀ ਨਹੀਂ ਵੱਢ ਰਹੇ?
ਹਾਂਜੀ, ਜ਼ੁਲਮ ਹੀ।
ਗੁਰੂ ਸਾਹਿਬ ਦਾ ਜ਼ੁਲਮ ਰੋਕਣ ਵਾਸਤੇ ਕੜਾ ਪਵਾਇਆ।
ਹਾਂਜੀ, ਹਾਂ।
ਪਰ ਸਾਡੇ ਨਿਹੰਗ
ਉਹ ਜ਼ੁਲਮ ਕਰਦੇ ਨੇ।
ਕੜੇ ਨਾਲ ਆਂਡੇ ਭੰਨਦੇ ਨੇ।
ਵਾਹਿਗੁਰੂ।
ਸਾਡੇ ਗੁਰੂ ਸਾਹਿਬ ਨੇ ਕੜਾ ਤਾਂ ਪਾਇਆ ਜੀ, ਪਰ ਸਾਡੇ ਸਿੱਖ ਕੜਿਆਂ ਨਾਲ ਆਂਡੇ ਭੰਨਦੇ ਨੇ, ਵਾਹਿਗੁਰੂ। ਭੁਰਜੀ ਬਣਾ ਰਹੇ ਨੇ।
ਵਾਹਿਗੁਰੂ, ਵਾਹਿਗੁਰੂ।
ਭੁਰਜੀਆਂ ਕਰੋ, ਫਿਰ ਨਾ ਠੇਕੇ ਵੀ ਖੋਲ੍ਹ ਲਓ।
ਹਾਂਜੀ, ਹਾਂ।
ਫਿਰ ਠੇਕੇ ਵੀ ਖੋਲ੍ਹ ਲਓ, ਤੁਸੀਂ ਕਾਹਦੇ ਭਗਤ?
ਠੀਕ ਹੈ, ਠੀਕ ਹੈ।
ਇਹ ਗੁਰੂ ਸਾਹਿਬ ਵੇਲੇ ਵੀ ਪਸੰਦ ਹੋਏ ਨੇ।
ਹਾਂ, ਹੋਏ ਨੇ ਜੀ, ਹੋਏ ਨੇ।
ਗੁਰੂ ਸਾਹਿਬ ਵੇਲੇ ਹੋਏ ਨੇ।
ਹਾਂਜੀ, ਹਾਂਜੀ, ਹਾਂ।
ਹੁਣ ਆਪਾਂ ਕੀ ਕਹਾਂਗੇ ਇਹਨੂੰ?
ਇਹ ਤਾਂ ਕਸਾਈ ਹੋਏ ਜੀ ਫਿਰ।
ਕਸਾਈ ਨਹੀਂ?
ਹਾਂਜੀ, ਹਾਂ।
ਇਹ ਬਹਾਨੇ ਲਾ ਲਾ, ਬਹਾਨੇ ਲਾ ਲਾ, ਬਹਾਨੇ ਲਾ ਲਾ ਬੱਕਰੀਆਂ ਵੱਢਦੇ ਨੇ, ਪਾਪ ਕਰਦੇ ਨੇ, ਜ਼ੁਲਮ ਕਰਦੇ ਨੇ।
ਠੀਕ ਹੈ ਜੀ, ਠੀਕ ਹੈ।
ਇਹ ਬੱਕਰੇ ਨੂੰ ਕਹਿੰਦੇ ਪ੍ਰਸ਼ਾਦ।
ਹਾਂ, ਮਹਾਪ੍ਰਸਾਦ।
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 ਫਿਰ ਕੜਾਹ ਪ੍ਰਸ਼ਾਦ ਕੀ ਹੋਇਆ?
ਹਾਂਜੀ, ਠੀਕ ਹੈ।
ਜੇ ਮਹਾ ਮਾਸ ਮਹਾਪ੍ਰਸਾਦ ਹੈ, ਫਿਰ ਕੜਾਹ ਪ੍ਰਸ਼ਾਦ ਕੀ ਹੋਇਆ?
ਕੀ ਹੋਇਆ? ਠੀਕ ਹੈ ਜੀ, ਹਾਂ। ਦੇਗ ਆਪਣੀ ਜਿਹੜੀ।
ਇਹ ਦੇਗ ਨੂੰ ਕੜਾਹ ਪ੍ਰਸ਼ਾਦ ਨੂੰ ਫਿਰ ਵੱਡਾ ਮਹਾ ਹੈ, ਮਹਾ ਦਾ ਵੱਡਾ।
ਮਹਾ, ਵੱਡਾ ਹੋ ਗਿਆ ਨਾ, ਮਹਾ ਕਾਹੇ?
ਮਾਸ ਪ੍ਰਸ਼ਾਦ ਹੋ ਗਿਆ।
ਹਾਂ, ਹਾਂ।
ਇਹ ਦਿਮਾਗ ਨਹੀਂ ਹਿੱਲਿਆ ਇਹਨਾਂ ਦਾ।
ਹਾਂ, ਠੀਕ ਹੈ ਜੀ, ਠੀਕ ਹੈ।
ਕੋਈ ਸਮਝ ਨਹੀਂ ਆਉਂਦੀ।
ਠੀਕ ਹੈ ਜੀ, ਕਿੱਧਰ ਜਾ ਰਹੇ ਨੇ?
ਇਹ ਮੇਰੇ ਗੱਲਾਂ ਦਾ ਗੁੱਸਾ ਤਾਂ ਕਰਨਗੇ ਇਹ।
ਹਾਂ, ਠੀਕ ਹੈ ਜੀ, ਠੀਕ ਹੈ।
ਕਰੀ ਜਾਣ, ਆਪਾਂ ਨੇ ਕੀ ਲੈਣਾ।
ਹਾਂ, ਠੀਕ ਹੈ ਜੀ।
ਪਰ ਲੋਕਾਂ ਨੂੰ ਦੁਨੀਆ ਸਾਹਮਣੇ ਵੜ ਵੜ ਕਲੰਕਿਤ ਕਿਉਂ ਕਰਦੇ ਸਾਡੇ ਸਿੱਖ ਧਰਮ ਨੂੰ?
ਹਾਂ ਜੀ, ਹਾਂ ਜੀ, ਠੀਕ ਹੈ।
ਜੇ ਹੈਗੇ ਤਾਂ ਬੈਠੇ ਰਹੋ।
ਚਲੋ, ਅੰਦਰ ਆਪਦੇ ਉਹ ਕਰੋ, ਵੀਡੀਓ ਤਾਂ ਨਾ ਪਾਓ।
ਵੀਡੀਓ ਪਾਉਂਦੇ ਨੇ।
ਵੀਡੀਓ ਤਾਂ ਨਾ ਪਾਓ।
ਚਾਰ ਚਾਰ ਪੰਜ ਪੰਜ ਡਿਉਣ ਦੇ ਖੁੰਡ ਧਰ ਕੇ ਨਾ ਬੱਕਰੇ ਵੱਢ ਵੱਢ ਕੇ ਢੇਰ ਲਾਈ ਜਾਂਦੇ ਨੇ।
ਓਹੋ, ਵੀਡੀਓ ਤਾਂ ਨਾ ਪਾਓ।
ਵੀਡੀਓ ਨਾ ਪਾਓ।
ਹਾਂ।
ਇਹ ਕਸਾਈਆਂ ਕੰਮ ਫੜ ਲਿਆ।
ਕਸਾਈਆਂ ਦਾ ਕੰਮ ਫੜ।
ਇਹ ਗੁਰੂ ਕੇ ਸਿੱਖ ਨੇ?
ਹਾਂ।
ਕੀ ਨੇ ਇਹ?
ਨਾ ਜੀ ਨਾ, ਇਹ ਤਾਂ ਕਸਾਈ ਹੋਏ।
ਇਹ ਤਾਂ ਕਸਾਈ ਨੇ। ਇਹ ਕਸਾਈਆਂ ਦਾ ਕੰਮ ਹੈ।
ਠੀਕ ਹੈ ਜੀ।
ਇਹ ਸਿੱਖ, ਗੁਰੂ ਕੇ ਸਿੱਖ ਨੇ ਕਿ ਕਸਾਈ ਨੇ?
ਕਸਾਈ।
ਇਹ ਤਾਂ ਕਸਾਈ ਨੇ।
ਹਾਂ ਜੀ।
ਇਹ ਦੂਜੇ ਧਰਮ ਵਾਲੇ ਕੀ ਕਹਿੰਦੇ ਹੋਣਗੇ?
ਨਾ ਜੀ ਨਾ, ਜਦੋਂ ਉੱਥੇ ਲੇਖਾ ਹੋਊਗਾ, ਫਿਰ ਲੇਖਾ ਆਪ ਹੀ ਉੱਥੇ ਇੱਕ ਵੱਖ ਕੱਢੇ ਜਾਣਗੇ। ਸਮਝੇ ਨਾ ਗੱਲ? ਉੱਥੇ ਤਾਂ ਮਨਜ਼ੂਰ ਨਹੀਂ ਹਨ ਗੁਰੂ ਨੂੰ, ਧਰਮਰਾਜ ਨੂੰ ਤਾਂ ਇਹ ਮਨਜ਼ੂਰ ਨਹੀਂ ਹੋਣੇ ਉੱਥੇ।
ਇਹ ਪਾਪ ਕਰਦੇ ਨੇ।
ਹਾਂ ਜੀ, ਹਾਂ।
ਇਹ ਰੱਬ ਦੇ ਜਿਹੜੇ ਪਾਪੀ ਮਨਜ਼ੂਰ, ਇੱਕ ਭਗਤ ਮਨਜ਼ੂਰ ਨੇ।
ਭਗਤ ਮਨਜ਼ੂਰ ਨੇ ਜੀ ਹੁਣ ਤਾਂ। ਹੈਂ?
ਇਹ ਗੁਰੂ ਸਾਹਿਬ ਦਾ ਬਹਾਨਾ ਲਾ ਲਾ, ਹਾਂਜੀ। ਬਹਾਨੇ ਲਾ ਲਾ, ਬਹਾਨਾ ਲਾ, ਬੱਕਰੇ ਵੱਢੀ ਜਾਂਦੇ ਨੇ।
ਠੀਕ ਹੈ। ਠੀਕ ਹੈ ਜੀ, ਨਾਂ ਵੇਚੀ ਜਾਂਦੇ ਨੇ ਉਹਨਾਂ ਦਾ।
ਗੁਰੂ ਦਾ ਨਾਮ ਵੇਚਦੇ ਨੇ।
ਠੀਕ ਹੈ ਜੀ।
ਇਹ ਗੁਰੂ ਸਾਹਿਬ ਨੂੰ ਕਲੰਕਿਤ ਨਹੀਂ ਕਰ ਰਹੇ?
ਕਲੰਕ।
ਸਿੱਖ ਧਰਮ ਨੂੰ ਕਲੰਕਿਤ ਨਹੀਂ ਕਰ ਰਹੇ?
ਕਰ ਰਹੇ ਨੇ, ਕਰ ਰਹੇ ਨੇ।
ਇਹ ਕਿਹੜੀ ਸ਼ਾਨ ਦੀ ਗੱਲ ਹੈ?
ਠੀਕ ਹੈ ਜੀ, ਠੀਕ ਹੈ।
ਸਾਧਨਿਓ, ਛੇੜ ਦੋ ਛੁਰੀਆਂ।
ਹਾਂ ਭਾਈ।
ਜੇ ਤਰਨਾ ਹੈ, ਰੱਬ ਦੇ ਲੜ ਲੱਗ ਜਾਓ।
ਹਾਂ, ਠੀਕ ਹੈ ਜੀ, ਠੀਕ ਹੈ।
ਰੱਬ ਦੇ ਲੜ ਲੱਗ ਜਾਓ।
ਹਾਂ ਜੀ, ਹਾਂ।
ਤੁਸੀਂ ਕੀ ਮੰਗਦੇ ਹੋ?
ਠੀਕ ਹੈ।
ਇਹ ਪੰਜੇ ਕਕਾਰ ਮੁਕਤੀ ਦਾ ਦੁਆਰ ਨੇ, ਜੇ ਸਮਝ ਲਾਂਗੇ, ਇਹਦੇ ਮੁਤਾਬਿਕ ਚੱਲਾਂਗੇ।
ਠੀਕ ਹੈ ਜੀ। ਇਹਦੇ ਮੁਤਾਬਿਕ ਚੱਲਾਂਗੇ।
ਪਾਈ ਤਾਂ ਬੈਠਾ, ਪਰ ਕਕਾਰ ਕਿਰਪਾਨ ਬੈਠਾ, ਹਾਂ। ਕੜਾ ਹੈ, ਕਿਰਪਾਨ ਹੈ, ਹਾਂਜੀ, ਕੀ ਕੁਛ ਹੈ, ਕਰੀ ਕੀ ਜਾਂ ਆਪਾਂ ਕੀ ਜਾਂਦੇ ਹਾਂ?
ਹਾਂਜੀ, ਠੀਕ। ਹਾਂਜੀ। ਠੀਕ ਹੈ ਜੀ, ਠੀਕ ਹੈ।
ਜੇ ਮੁਕਤੀ ਚਾਹੁੰਦੇ ਆ, ਇਹਨਾਂ ਦੇ ਮੁਤਾਬਕ ਚੱਲੋ।
ਮੁਤਾਬਕ ਚੱਲੋ, ਠੀਕ ਹੈ ਜੀ।
ਗੁਰੂ ਸਾਹਿਬ ਦੇ।
ਜਦੋਂ ਇਹਨਾਂ ਦੇ ਮੁਤਾਬਕ ਚੱਲਾਂਗੇ, ਆਪੇ ਮੁਕਤੀ।
ਆਪੇ ਮੁਕਤੀ ਹੈ।
ਮੁਕਤੀ ਹੈ, ਠੀਕ ਹੈ ਜੀ।
ਇਹਦੇ ਮੁਤਾਬਕ ਚੱਲਾਂ, ਆਪਾਂ ਭਗਤ ਬਣਾਂਗੇ।
ਭਗਤ ਬਣਾਂਗੇ, ਮੁਕਤੀ ਆਪੇ ਮੁਕਤੀ ਹੈ ਜੀ।
ਆਪੇ ਮੁਕਤੀ ਹੈ।
ਠੀਕ ਹੈ।
ਜੇ ਆਪਾਂ ਇਹਨੂੰ ਪਾ ਕੇ ਆਪਾਂ ਜ਼ੁਲਮ ਕਰਦੇ ਹਾਂ, ਹਾਂ, ਫਿਰ ਕੋਈ ਮੁਕਤੀ ਨਹੀਂ।
ਉਹ ਨਾ, ਰੱਬ ਰੱਬ ਜੀ, ਫਿਰ ਤਾਂ ਮੁਕਤੀ ਦੇ ਲਵੇ ਲਾਉਣੀ ਨਹੀਂ ਹੈ। ਹੈਂ?
ਹੋਵਾਂਗੇ।
ਹਾਂ, ਨਾ ਜੀ, ਰੱਬ ਰੱਬ।
ਅੱਜ ਦੀ ਵੀਡੀਓ ਇੰਨੀ ਕੁ।
ਹਾਂਜੀ।
ਕਿਤੇ ਫੇਰ ਦੂਜੀ ਵੀਡੀਓ ਕਿਤੇ ਫੇਰ ਪਾਵਾਂਗੇ। ਜੇ ਮੇਰੇ ਵੀਰ ਭਾਈ ਨੂੰ ਇਹ ਵੀਡੀਓ ਪਸੰਦ ਹੈ ਤਾਂ ਅੱਗੇ ਦੇ ਅੱਗੇ ਸ਼ੇਅਰ ਕਰਿਓ। ਜੇ ਕੋਈ ਗਲਤ ਬੋਲਿਆ ਹੋਇਆ ਹੋਵੇ, ਬੋਲ ਚੱਲ ਭਾਈ, ਗਲਤੀ ਹੋਈ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ।
ਤੇ ਉਹ ਵੱਧ ਘੱਟ ਗੱਲ ਤੇ ਆਪਾਂ ਗੱਲ ਹੋਰ ਸੋਚਦੇ ਹਾਂ, ਕਰੀ ਹੋਰ ਜਾਂਦੀ ਹੈ।
ਹੋ ਜਾਂਦੀ, ਠੀਕ ਹੈ ਜੀ।
ਹੈ ਨਾ?
ਹਾਂਜੀ, ਹਾਂਜੀ।
ਦੋਸਤੋ, ਸਾਨੂੰ ਮਾਫੀ ਦਿਓ। ਮੇਰਾ ਨਾਮ ਬਲਵਿੰਦਰ ਸਿੰਘ ਬਰਾੜ, brar dharmik channel ਹੈ ਸਾਡਾ।
ਠੀਕ ਹੈ ਜੀ।
9463174560 ਸਾਡਾ ਨੰਬਰ ਹੈ ਸਾਡਾ।
ਠੀਕ ਹੈ ਜੀ।
ਮੇਰੇ ਨਾਲ ਨੇ ਜਥੇਦਾਰ ਜੀ ਕੇਸਰ ਸਿੰਘ ਲੌਂਗੋਵਾਲ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।